ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਵਿੰਦਰ ਸਿੰਘ ਸਿੰਦਾ ਜੀ ਪਹਿਲਵਾਨ ਜੀ, ਜੋ ਕਿ ਦੁਨੀਆ ਦੇ ਵੱਡੇ ਮੱਲ ਹੋਏ ਹੈ, ਰੁਸਤਮ ਹਿੰਦ ਕੇਸਰੀ, ਭਾਰਤ ਕੇਸਰੀ ਦੇ ਖਿਤਾਬ ਨਾਲ ਨਵਾਜੇ ਹੋਏ ਮੱਲ ਹੋਏ ਹੈ ਔਰ ਵੱਡੇ ਮਾਨ ਸਨਮਾਨ ਸਾਡੀ ਪ੍ਰਬੰਧਕ ਦੰਗਲ ਕਮੇਟੀ ਵੱਲੋਂ ਕੀਤੇ ਜਾ ਰਹੇ ਹੈ, ਸਰਪੰਚ ਸਾਹਿਬ ਵੱਲੋਂ ਕੀਤੇ ਜਾ ਰਹੇ ਹੈ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅੱਜ ਦੇ ਇਸ ਕੁਸ਼ਤੀ ਦੰਗਲ ਵਿੱਚ ਜਿੰਨੇ ਵੀ ਮਹਾਨ ਸ਼ਖਸੀਅਤਾਂ ਪੁੱਜੀਆਂ ਔਰ ਜਿਨ੍ਹਾਂ ਦੇ ਵੱਡੇ ਵੱਡੇ ਮਾਨ ਸਨਮਾਨ ਕੀਤੇ ਗਏ, ਸੋ ਬਹੁਤ ਬਹੁਤ ਧੰਨਵਾਦ। ਆਈ ਹੋਈ ਸਾਰੀਆਂ ਮਹਾਨ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ। ਵਾਹ ਵੀ ਵਾਹ। ਭਾਈ ਰੂਪੀ ਪਹਿਲਵਾਨ ਦੀਨਾ ਨਗਰ ਹੱਥ ਜੋੜੀ ਲਈ ਪੁੱਜੇ ਮੱਲ।
ਭਾਈ ਉਧਰ ਕੁਸ਼ਤੀ ਬੜੀ ਰੋਮਾਂਟਿਕ ਜੀ ਹੈ, ਦਿਆਲ ਮੰਨਣ ਵਾਲਾ ਤੇ ਨਾਲ ਰਕੇਸ਼ ਜੰਮੂ ਵਾਲਾ। ਇਹ ਬੱਲੇ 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 ਬੱਲੇ, ਆਏ ਹਾਏ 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 ਹਾਏ, ਇਹ ਦਿਆਲ ਹੈ ਮੰਨਣਾ ਵਾਲਾ, ਮੰਨਦਾ ਕਿੱਥੇ ਹੈ, ਮੰਨਦਾ ਕਿੱਥੇ ਹੈ। ਉਹ ਸ਼ਰਧਾ ਦੇ ਫੁੱਲ ਭੇਟ ਕਰਦੇ ਆ ਹੀਰਾ ਪਹਿਲਵਾਨ ਜੀ ਚੋਗਾਵਾਂ, ਛਿੰਦਾ ਪਹਿਲਵਾਨ ਜੀ, ਲਾਜੂ ਪਹਿਲਵਾਨ ਤੇ ਛੋਟੀ ਤੇ ਵੱਡਾ ਘਾਟਾ ਜਿਹੜਾ ਪ੍ਰਿੰਸ ਚੋਗਾਵਾਂ ਜੀ ਉਹ ਸਾਨੂੰ ਦੇ ਕੇ ਗਏ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ। ਘਾਟਾ ਉਧਰ ਦਿਆਲ ਮੰਨਣਾ ਵਾਲਾ ਮੂਰਤੀ ਬਾਈ ਦੇਖਣਾ, ਮੂਰਤੀ ਬਾਈ ਹੁਣ ਦੇਖ, ਇੱਕ ਪਾਸੇ ਦਿਆਲ ਹੈ ਤੇ ਦੂਜੀ ਪਾਸੇ ਰਕੇਸ਼ ਜੰਮੂ ਵਾਲਾ ਹੈ।
ਵਾਹ ਵੀ ਵਾਹ। ਬੱਲੇ ਬੱਲੇ ਬੱਲੇ, ਨਹੀਂ ਹੋ ਰੀਸ। ਭਾਈ ਲੱਲੂ ਪਹਿਲਵਾਨ ਜੀ, ਇੱਕ ਵਾਰ ਫਿਰ ਤੋਂ ਬੇਨਤੀ ਹੈ ਲੱਲੂ ਪਹਿਲਵਾਨ ਜੀ ਹੋਣਾਂ ਨੂੰ, ਲੱਲੂ ਪਹਿਲਵਾਨ ਜੀ ਜਿੱਥੇ ਹੀ ਬਾਤ ਸੁਣਦੇ ਆ ਵੀ ਖਾੜੇ ਤੇ ਪਹੁੰਚੋ। ਲੱਲੂ ਪਹਿਲਵਾਨ ਜੀ ਜੰਮੂ
ਕਰ ਜਗਾ ਉਧਰ ਵਿਸ਼ੇਸ਼ ਤੌਰ ਤੇ ਸਨਮਾਨ ਜਿਹੜਾ ਉਹ ਸਰਦਾਰ
ਜੀ ਹੋਣਾਂ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਆ। ਹਾਂਜੀ ਭਾਜੀ।
ਵਾਕਈ ਮਨ ਤੇ ਨਾਲ ਮੈਂ ਦੇਖ ਰਿਹਾ ਰਕੇਸ਼ ਹੈ ਜੰਮੂ ਵਾਲਾ ਪਹਿਲਵਾਨ।
ਭਾਈ ਯੁਵਰਾਜ ਪਹਿਲਵਾਨ ਗੋਲਬਾਗ, ਯੁਵਰਾਜ ਆਇਆ ਫਿਰ ਤੇ ਸਲਾਮੀ ਨੌਜਵਾਨ ਨਾ ਕਰੀਏ ਹੱਥ ਜੋੜੀ। ਯੁਵਰਾਜ ਪਹਿਲਵਾਨ ਗੋਲਬਾਗ ਤੇ ਨਾਲ ਹੱਥ ਜੋੜੀ ਕਰੋ ਪਰਵਿੰਦਰ ਪਹਿਲਵਾਨ ਪੱਟੀ। ਵਾਹ ਵੀ ਵਾਹ।
ਭਾਈ ਝੰਡੀ ਵਾਲੇ ਮੱਲ ਹੁਣ ਆ ਜਾਣਾ। ਪਹਿਲੀ ਕੁਸ਼ਤੀ ਜਿਹੜੀ ਆ ਗੌਰਵ ਮਾਛੀਵਾੜਾ ਤੇ ਰੋਸ਼ਨ ਕਰਨਗੜ੍ਹ। ਏ ਆ ਏ ਆ, ਉਹ ਚੱਲਦੀ ਹੋਈ ਕੁਸ਼ਤੀ ਦੇ ਵਿੱਚ ਦਿਆਲ ਮੰਨਣ ਵਾਲਾ ਜੇਤੂ ਆ।
ਹਾਏ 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 ਹਾਏ
ਰਾਣਾ ਮੰਝ ਜੀ ਬਚ ਗਏ, ਰਾਣਾ ਮੰਝ ਜੀ। ਹੁਣ ਏਅਰ ਇੰਡੀਆ ਦੀ ਫਲਾਈਟ ਲੱਗੀ ਚੱਲਣ ਲੱਗੀ ਆ।
ਹਾਏ, ਵਾਹ ਉਹ ਤੇਰੇ ਦਿਆਲ ਤੇਰੇ।